ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੁੱਤ ਦੇ ਜਨਮ ਲੈਣ ਤੋਂ ਬਾਅਦ ਘਰ ਦੇ ਅੱਗੇ ਨਿੰਮ ਬੰਨੇ ਜਾਂਦੇ ਨੇ, ਬੂਹਿਆਂ ਦੇ ਸਾਹਮਣੇ ਨਿੰਮ ਬੰਨੇ ਜਾਂਦੇ, ਨਾਲ ਗੁਬਾਰੇ ਬੰਨੇ ਜਾਂਦੇ ਨੇ। ਦੇਖੋ ਅੱਜ Sidhu Moose Wala ਦੇ ਆਉਣ ਦੀ ਖੁਸ਼ੀ 'ਚ ਪਹਿਲਾਂ ਤਾਂ ਪਿੰਡ 'ਚ ਵਿੱਚ ਕਈ ਥਾਵਾਂ 'ਤੇ ਜਿੱਥੇ ਸਿੱਧੂ ਖੇਡਦਾ ਸੀ, ਗਰਾਊਂਡ 'ਚ ਹੁੰਦਾ ਸੀ, ਉੱਥੇ ਵੀ ਜਾ ਕੇ ਨਿੰਮ ਬੰਨੇ ਗਏ ਤੇ ਉੱਥੇ ਵੀ ਸਿੱਧੂ ਦਾ ਸਵਾਗਤ ਕੀਤਾ ਗਿਆ, ਕਿਉਂਕਿ ਪਿੰਡ ਵਾਲਿਆਂ ਨੂੰ ਖੁਸ਼ੀ ਬਹੁਤ ਆ ਕਿਉਂਕਿ ਉਹਨਾਂ ਦਾ ਸਿੱਧੂ ਵਾਪਸ ਆ ਗਿਆ। ਉਹਨਾਂ ਦਾ ਕੀ, ਸਾਰਿਆਂ ਦਾ ਸਿੱਧੂ ਵਾਪਸ ਆ ਗਿਆ ਜਿਹਨੂੰ ਲੋਕੀ ਮਿਸ ਕਰ ਰਹੇ ਸੀ। ਉਸ ਤੋਂ ਬਾਅਦ ਦੇਖੋ ਜਿੱਥੇ ਜਿੰਦਰੇ ਲੱਗ ਗਏ ਸੀ Sidhu Moose Wala ਦੇ ਪੁਰਾਣੇ ਘਰੇ, ਜਿੱਥੇ ਹੁਣ ਕੋਈ ਵੀ ਨਹੀਂ ਸੀ ਜਾਂਦਾ ਤੇ ਲੋਕ ਉੱਥੇ ਜਾ ਕੇ ਥੱਲਿਓਂ ਦੀ ਜਾਂ ਉੱਪਰ ਦੀ ਵੇਖਦੇ ਸੀ, ਉਹ ਘਰ 'ਚ ਤਾਲੇ ਲੱਗੇ ਹੁੰਦੇ ਸੀ ਤੇ ਰੋਂਦੇ ਸੀ। ਉਹ ਗੱਲਾਂ ਯਾਦ ਆਉਂਦੀਆਂ ਸੀ। ਤੇ ਅੱਜ ਇੱਕ ਵਾਰ ਫਿਰ ਉਸੇ ਹੀ ਘਰ ਦੇ ਅੱਗੇ ਵੇਖੋ ਨਿੰਮ ਬੰਨੇ ਗਏ ਤੇ ਸਿੱਧੂ ਦਾ ਸਵਾਗਤ ਕੀਤਾ ਗਿਆ। ਦਿਲ ਰੋਂਦਾ ਸਭਨਾਂ ਦਾ, ਸਿੱਧੂ ਨੂੰ ਯਾਦ ਕਰਦੇ ਆ, ਪਰ ਇਹਦੇ ਵਿੱਚੋਂ ਹੀ ਹੁਣ ਛੋਟੇ ਸਿੱਧੂ ਵਿੱਚੋਂ ਹੀ ਉਹ ਸਿੱਧੂ ਨੂੰ ਦੇਖਦੇ ਆ ਤੇ ਉਵੇਂ ਹੀ ਉਹਨੂੰ ਹੀ ਪਿਆਰ ਕਰਦੇ ਨੇ ਸਾਰੇ। ਸਿੱਧੂ ਦੇ ਕਰਕੇ ਵੇਖੋ ਕਿਵੇਂ ਪਿੰਡ 'ਚ ਇਕੱਠੇ ਹੋਏ ਆ। ਤੇ ਦੇਖੋ Sidhu Moose Wala ਦੀ ਹਵੇਲੀ ਦੇ ਅੱਗੇ ਵੀ ਗੁਬਾਰਿਆਂ ਦੇ ਨਾਲ ਨਿੰਮ ਬੰਨੇ ਗਏ ਆ ਤੇ ਉੱਥੇ ਵੀ Sidhu Moose Wala ਦਾ ਸਵਾਗਤ ਕੀਤਾ ਗਿਆ ਹੈ। ਤੇ ਕਹਿੰਦੇ ਜਿੱਦਣ Sidhu Moose Wala ਛੋਟਾ ਘਰੇ ਆਇਆ ਤਾਂ ਉਦਣ ਦੇਖਿਓ Sidhu Moose Wala ਦੇ ਉਨਾਹਠ ਗਿਆਰਾਂ ਟਰੈਕਟਰ ਤੇ ਛੋਟੇ ਸਿੱਧੂ ਦੀ ਘਰ ਵਿੱਚ ਐਂਟਰੀ ਕਰਾਈ ਜਾਊਗੀ, ਤਾਂ ਉਹ ਮਾਹੌਲ ਵੇਖਣ ਯੋਗ ਹੋਏਗਾ। ਤੇ ਉਹ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਅੱਜ ਹੀ ਫੋਲੋ ਕਰ ਲਓ ਤਾਂ ਕਿ ਉਹ ਵੀਡੀਓ ਤੁਹਾਡੇ ਤੋਂ ਮਿਸ ਨਾ ਹੋ ਜਾਵੇ। ਧੰਨਵਾਦ।